ਪੈਟਰੋਲ ਪੰਪ ਤੋਂ ਪੈਟਰੋਲ ਪਵਾਉਣ ਤੋਂ ਬਾਅਦ ਹੀ ਵਾਹਨ ਜਿਹੜੇ ਨੇ ਖਰਾਬ ਹੋ ਜਾਂਦੇ ਨੇ, ਰੁਕ ਜਾਂਦੇ ਨੇ ਤੇ ਜਦੋਂ ਟੈਂਕੀ ਦੇ ਵਿੱਚੋਂ ਪੈਟਰੋਲ ਨੂੰ ਕੱਢ ਕੇ ਦੇਖਿਆ ਗਿਆ ਤਾਂ ਵੱਡਾ ਖੁਲਾਸਾ ਹੋਇਆ। ਪਤਾ ਚੱਲਿਆ ਕਿ ਪੈਟਰੋਲ ਦੇ ਵਿੱਚ ਪਾਣੀ ਮਿਲਾ ਕੇ ਗਾਹਕਾਂ ਨੂੰ ਵੇਚਿਆ ਜਾ ਰਿਹਾ ਸੀ, ਜਿਸ ਕਾਰਨ ਬਾਈਕ ਜਿਹੜੇ ਨੇ ਖਰਾਬ ਹੋਏ ਨੇ। ਉਸ ਤੋਂ ਬਾਅਦ ਇਕੱਠੇ ਹੋਏ ਲੋਕਾਂ ਦੇ ਵੱਲੋਂ ਪੰਪ ਵਾਲਿਆਂ ਤੇ ਇਲਜ਼ਾਮ ਲਗਾਏ ਗਏ ਨੇ ਕਿ ਪੰਪ ਵਾਲਿਆਂ ਦੇ ਵੱਲੋਂ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਜਾ ਰਹੀ ਹੈ, ਜਿਸ ਦੀ ਇੱਕ ਵੀਡੀਓ ਵੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ। ਤਾਂ ਦੱਸ ਦਈਏ ਕਿ ਇਹ ਪੈਟਰੋਲ ਪੰਪ ਜਿਹੜਾ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਚੁੰਨੀ ਮੋਰਿੰਡਾ ਰੋਡ ਤੇ ਬਣਿਆ ਹੋਇਆ, ਜਿੱਥੇ ਰਾਤ ਦੇ ਸਮੇਂ ਗਾਹਕਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਤੇ ਪੰਪ ਵਾਲਿਆਂ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ।
ਮੋਰਿੰਡਾ ਯੂਨੀ ਰੋਡ ਤੇ ਅਸੀਂ ਆ ਗੁਰਦੁਆਰੇ ਟੱਪੇ ਜਮਾਂ ਹੀ 100 ਕੁ ਮੀਟਰ ਅੱਗੇ ਜੀ। ਅੱਜ ਜੀ ਇਹ ਮੋਟਰਸਾਈਕਲ ਬੰਦ ਹੋ ਗਿਆ, ਦੇਖ ਲਓ ਜੀ ਤੇਲ 'ਚ ਪਾਣੀ। ਨਾਲੇ ਮੋਟਰਸਾਈਕਲ ਖਰਾਬ ਕਰਤੇ ਜੀ, ਸਾਡਾ ਸੈਂਸਰ ਖਰਾਬ ਕਰਤੇ ਸਾਰੇ, ਨਾਲ ਤਾਂ ਦੋ ਇੱਕ ਦੇ ਹੋਰ ਸਾਧਨ ਚੋਂ ਨਿਕਲੇ।
ਆਹ ਮੋਟਰਸਾਈਕਲ ਦੂਜਾ ਆਇਆ ਜੀ ਜਿਹੜਾ ਪਾ ਕੇ ਗਿਆ ਉਹਦੇ ਤੇ ਤੇਲ, ਉਹ ਵੀ ਕਹਿ ਰਿਹਾ ਮੇਰਾ ਮੋਟਰਸਾਈਕਲ ਖੜ ਰਿਹਾ, ਤਾਂ ਉਹਦੇ ਆਹ ਦੇਖ ਲਓ ਤੇਲ ਚ ਕਿੰਨਾ ਪਾਣੀ ਨਿਕਲਿਆ ਜੀ।
ਉੱਤੋਂ ਮਾਲਕ ਕਹਿ ਰਹੇ ਜੀ ਕਿ ਸਾਡੇ ਗ੍ਰਾਹਕ ਨਾ ਖਰਾਬ ਕਰੋ, ਸਾਈਡ ਤੇ ਹੋ ਕੇ ਮਿਸਤਰੀ ਦੇ ਸੈੱਟ ਕਰਾ ਲਓ ਸਾਧਨ।
ਸਾਡੇ ਨਾਲ ਕੰਪਰੋਮਾਈਜ਼ ਕਰੋ ਜੀ।
ਇਹ ਕਿਹੜਾ ਇਹ ਕਿਹੜਾ ਆਪਣਾ ਪਟੇੜੀ ਪੈਂਦਾ ਪੰਪ?
ਅਸੀਂ ਕੰਪਰੋਮਾਈਜ਼ ਨਹੀਂ ਕਰਨੇ ਜੀ।
ਪਟੇੜੀ ਪੰਪ ਜੀ, ਚੁੰਨੀ ਰੋਡ ਤੇ ਜੀ।
ਪਟੇੜੀ ਚੁੰਨੀ ਰੋਡ ਆ ਜੀ।
ਭਾਰਤ ਪੈਟਰੋਲੀਅਮ ਜੀ।
ਭਾਰਤ ਪੈਟਰੋਲ ਪੰਪ ਪਟੇੜੀ,
ਹਾਂ, ਭਾਰਤ ਪੈਟਰੋਲੀਅਮ।
ਹਾਂ ਜੀ, ਮੋਰਿੰਡਾ ਚੁੰਨੀ ਰੋਡ ਗੁਰਦੁਆਰੇ ਦੇ ਨਜ਼ਦੀਕ ਪੈਂਦਾ ਜੀ।
ਮੋਰਿੰਡਾ ਚੁੰਨੀ ਰੋਡ। ਆਪਣਾ ਭੈਣ ਜੀ ਕਿਹੜਾ?
ਨਾਭੇ ਜਾਣਾ ਸੀ ਜੀ ਅਸੀਂ।
ਅੱਛਾ ਜੀ, ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਜੀ?
ਹਾਂਜੀ, ਚੱਲੇ ਨਹੀਂ ਸੀ ਬਸ।
ਮੈਂ ਜੀ ਨਾਭੇ ਜਾਣਾ ਸੀ ਜੀ, ਮੈਂ ਆਪਣੇ ਮਦਰ ਨੂੰ ਲੈਣ ਜਾ ਰਿਹਾ ਸੀ ਘਰੋਂ ਨਾਭੇ ਲੈ ਕੇ ਜਾਣ ਵਾਸਤੇ। ਆ ਬਸ ਮੋੜ ਤੇ ਹੀ ਪਹੁੰਚੇ, ਖਰਾਬ ਹੋ ਗਿਆ ਜੀ। ਅਸੀਂ ਹੁਣ ਦੱਸੋ ਇਹ ਖਰਾਬ ਸਾਧਨ ਨੂੰ ਕਿਵੇਂ ਲੈ ਕੇ ਜਾਈਏ ਇੰਨੀ ਦੂਰ ਜੀ?
ਨਾ ਹੁਣ ਇਹ ਕੀ ਕਹਿੰਦੇ ਆ ਫਿਰ ਮਾਲਕ ਜਿਹੜੇ ਹੈਗੇ?
ਇਹ ਤਾਂ ਕਹਿੰਦੇ ਨਹੀਂ ਕਿ ਅਸੀਂ ਹਲੇ ਰੋਪੜ ਆ, ਅਸੀਂ ਹਲੇ ਆਵਾਂਗੇ, ਟਾਈਮ ਲੱਗੂਗਾ ਜੇ ਉਹ।
ਨਹੀਂ, ਇਹ ਪਾਣੀ ਨੂੰ ਮੰਨ ਰਹੇ ਆ?
ਇਹ ਪਾਣੀ ਨੂੰ ਮੰਨਦੇ ਨੇ ਜੀ।
ਪਾਣੀ ਨੂੰ ਮੰਨ ਨਹੀਂ ਰਹੇ ਜੀ, ਇਹ ਕਹਿੰਦੇ ਕਿ ਸਾਡੇ ਨਾਲ ਕੰਪਰੋਮਾਈਜ਼ ਕਰੋ, ਅਸੀਂ ਤੁਹਾਡਾ ਮੋਟਰਸਾਈਕਲ ਸਹੀ ਕਰਾ ਕੇ ਦੇਵਾਂਗੇ।
ਇਹ ਕਹਿੰਦੇ ਬਾਰਿਸ਼ ਪੈ ਗਈ ਤਾਂ ਹੋ ਗਿਆ ਜੇ ਉਹ।
ਬਾਰਿਸ਼ ਪੈ ਗਈ, ਟੈਂਕਰ ਖਰਾਬ ਹੋ ਗਏ ਸਾਡੇ।
ਗੱਲ ਦਬਾਉਨੇ ਆ ਜੀ ਇਹ।
ਜਾਣੀ ਮੰਨਣ ਨੂੰ ਕੋਈ ਤਿਆਰ ਨਹੀਂ ਹੈ।
ਕੋਈ ਤਿਆਰ ਇਹ ਗੱਲ ਦਬਾਉਨੇ ਆ ਜੀ।
ਮੰਨਣ ਨੂੰ ਕੋਈ ਤਿਆਰ ਨਹੀਂ ਜੀ।
ਠੀਕ ਹੈ।
ਇਹ ਉੱਪਰੋਂ ਕਹਿੰਦੇ ਅਸੀਂ 112 ਤੇ ਕਾਲ ਕਰਨੀ ਆ ਜੀ।
ਉਧਰ ਦੂਜੇ ਪਾਸੇ ਇਸ ਪੂਰੇ ਮਾਮਲੇ ਦੇ ਵਿੱਚ ਜਦੋਂ ਪੰਪ ਤੇ ਕੰਮ ਕਰਨ ਵਾਲੇ ਕਰਿੰਦੇ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਨਹੀਂ, ਹੋਰ ਇੰਨੇ ਜਿਹੜੇ ਖੜੇ ਆ ਸਾਰੇ ਤਾਂ ਕਈਆਂ ਨੂੰ ਪਰੇਸ਼ਾਨੀ ਆਈ ਹੈ। ਇਹ ਤੇਲ ਤੁਹਾਡੇ ਪੰਪ ਤੋਂ ਹੀ ਗਿਆ, ਇੱਥੇ ਹੀ ਕੱਢ ਰਹੇ ਆ। ਦੇਖੋ ਕਿੰਨੇ ਬੰਦੇ ਖੜੇ ਆ ਉਰੇ, ਇਹ ਸਾਰਿਆਂ ਨੂੰ ਪਰੇਸ਼ਾਨੀ ਆਈ ਆ। ਉਹ ਭੈਣ ਬੈਠੀ ਆ ਦੇਖੋ, ਉਹਨਾਂ ਨੇ ਨਾਭੇ ਜਾਣਾ ਸੀ।
ਹੈਂਡੀਕੈਪਟ ਨੇ ਜੀ।
ਇਹ ਤੁਸੀਂ ਮੰਨਦੇ ਆ ਗਲਤੀ ਆਪਣੀ?
ਹਾਂ ਜੀ, ਪਾਣੀ ਕੱਢਿਆ ਹੋਇਆ, ਨਿਕਲਿਆ ਹੋਇਆ ਜੀ।
Sky News Punjab ਦੇ ਲਈ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।